ਵਿਦੇਸ਼ਾ ਚ ਬੈਠੇ ਨਾਮਵਰ ਗੈਂਗਸਟਰਾਂ ਦਾ ਸਾਥੀ ਪੁਲਿਸ ਐਨਕਾਊਂਟਰ ਚ ਟੇਰ ਐਨਕਾਊਂਟਰ ਚ ਪੁਲਿਸ ਮੁਲਜ਼ਮ ਵੀ ਹੋਇਆ ਜ਼ਖਮੀ ਮਾਰੇ ਗਏ ਗੈਂਗਸਟਰ ਰਣਜੀਤ ਸਿੰਘ ਖਿਲਾਫ ਤਿੰਨ ਕਤਲ ਅਤੇ ਹੋਰ ਅਪਰਾਧਿਕ ਮਾਮਲੇ ਵੱਖ-ਵੱਖ ਪੁਲਿਸ ਥਾਣੇ ਚ ਸੰ ਦਰਜ ਬਟਾਲਾ ਪੁਲਿਸ ਦੇ ਥਾਣਾ ਰੰਗੜ ਨੰਗਲ ਅਦੀਨ ਪੁਲਿਸ ਨਾਕੇ ਦੌਰਾਨ ਪੁਲਿਸ ਪਾਰਟੀ ਨੇ ਬਾਈਕ ਸਵਾਰ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਤਾਂ ਉਸ ਵੱਲੋਂ ਬਾਈਕ ਛੱਡ ਭੱਜਣ ਦੀ ਕੋਸ਼ਿਸ਼ ਕਰਦੇ ਹੋਏ ਪੁਲਿਸ ਤੇ ਫਾਇਰ ਕੀਤਾ ਗਿਆ ਜਦ ਕਿ ਆਪਣਾ ਬਚਾ ਕਰਦੇ ਹੋਏ ਪੁਲਿਸ ਨੇ ਜਵਾਬੀ ਕਾਰਵਾਈ ਕੀਤੀ ਅਤੇ ਇਸ ਫਾਇਰਿੰਗ 'ਚ ਇੱਕ ਪੁਲਿਸ ਦੇ ਐਸਆਈ ਦੇ ਗੋਲੀ ਵੀ ਲੱਗੀ ਹੈ ਉਸ ਦੀ ਪਛਾਣ ਰਣਜੀਤ ਸਿੰਘ ਵਜੋਂ ਹੋਈ ਹੈ ਜੋ ਵੱਖ-ਵੱਖ ਤਿੰਨ ਲੋਕਾਂ ਦੇ ਕਤਲ ਦੇ ਮਾਮਲੇ 'ਚ ਪੁਲਿਸ ਨੂੰ ਲੋੜੀਂਦਾ ਸੀ ਅਤੇ ਰਣਜੀਤ ਸਿੰਘ ਖਿਲਾਫ ਹੋਰ ਵੀ ਕਈ ਮਾਮਲੇ ਦਰਜ ਹਨ ਬਟਾਲਾ ਪੁਲਿਸ ਨੇ ਬਹੁਤ ਹੀ ਵਧੀਆ ਕੰਮ ਕੀਤਾ ਜੀ ਅੱਜ ਸ਼ਾਮ ਦੀ ਹੀ ਇਨਫੋਰਮੇਸ਼ਨ ਸੀ ਬਟਾਲਾ ਪੁਲਿਸ ਕੋ ਕਿ ਸ਼ਕਤੀ ਸ਼ੱਕੀ ਬੰਦੇ ਇਰੀਏ ਵਿੱਚ ਹੈ ਔਰ ਕੋਈ ਵਾਤਾਵਰਣ ਵੀ ਕਰ ਸਕਦੇ ਆ ਉਸ ਬੰਦੇ ਦੇ ਸਪੈਸ਼ਲ ਨਾਕਾ ਬੰਦੀ ਵੀ ਕੀਤੀ ਗਈ ਸੀਗੀ ਇਹਨੂੰ ਇੱਕ ਦੂਜਾ ਦੌਰਾਨ ਨਾਕੇ ਤੇ ਮੋਟਰਸਾਈਕਲ ਤੇ ਜਿਹੜਾ ਵਿਅਕਤੀ ਆ ਰਹੇ ਸੀ ਇਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਇਹਨਾਂ ਨੇ ਸਾਈਡ ਤੇ ਮੋਟਰਸਾਈਕਲ ਕਰਕੇ ਉੱਥੋਂ ਸੁੱਟ ਕੇ ਭੱਜ ਗਏ ਜਦੋਂ ਸਾਡੀ ਪੁਲਿਸ ਪਾਰਟੀ ਵੀ ਪਿੱਛੇ ਭੱਜੇ ਇਹਨਾਂ ਨੇ ਫਾਇਰਿੰਗ ਕੀਤੀ ਔਰ ਥੋੜੀ देर ਫਾਇਰਿੰਗ ਦੋਨਾਂ ਦੇ ਆਪਸ ਵਿੱਚ ਹੁੰਦੀ ਰਹੀ ਜੀ ਜਦੋਂ ਫਾਇਰਿੰਗ ਰੁਕ ਗਈ ਫਿਰ ਪੁਲਿਸ ਨੇ ਸਰਚ ਵੀ ਕੀਤਾ ਤੇ ਇੱਕ ਬੰਦਾ ਉੱਥੇ ਜ਼ਖਮੀ ਸੀਗਾ ਉਹਨੂੰ ਲੈ ਕੇ ਹਸਪੀਟਲ ਪਹੁੰਚੇ ਇੱਥੇ ਮੈਂ ਡਾਕਟਰ ਸਾਹਿਬ ਨੇ ਦੱਸਿਆ ਕਿ ਇਹ ਦੀ ਡੈਥ ਹੋ ਚੁੱਕੀ ਆ ਇੱਕ ਸਾਡਾ ਮੁਲਾਜ਼ਮ ਵੀ ਜ਼ਖਮੀ ਹੋਇਆ ਹੈ ਜਿਹੜਾ ਇਹ ਜਿਹੜੀ ਕ੍ਰਿਮੀਨਲ ਨੂੰ ਲੈ ਕੇ ਆਇਆ ਜਿਹਨੇ ਪੁਲਿਸ 'ਤੇ ਫਾਇਰਿੰਗ ਕੀਤੀ ਸੀ ਇਹਦੇ ਫੋਨ ਵਿੱਚੋਂ ਹੀ ਇਹਦਾ ਆਧਾਰ ਕਾਰਡ ਇੱਕ ਮਿਲਿਆ ਜਿਸ ਤੋਂ ਇਹਦੀ ਆਈਡੈਂਟੀਫਿਕੇਸ਼ਨ ਹੋਈ ਆ ਇਹ ਰஞ்சிਤ ਸਿੰਘ ਆਹਦੀ ਮਰੜੀ ਦਾ ਰਹਿਣ ਵਾਲਾ ਆ ਔਰ ਇਹ ਆ ਦੋ ਮਰਡਰ ਕੇਸਿਸ ਚ ਤਰਨ-ਤਰਨ ਪੁਲਿਸ ਨੂੰ ਮੰਨਟਡ ਇੱਕ सरपंच ਤੇ ਕਤਲ ਹੋਇਆ ਸੀਗਾ ਇਲੈਕਸ਼ਨ ਦੇ ਦੌਰਾਨ ਤਰਨਤਾਰਨ ਦੇ ਵਿੱਚ ਪਰ ਇੱਕ ਜਿਹੜਾ 12 ਤਰੀਕ ਨੂੰ ਮਰਡਰ ਹੋਇਆ ਹਰੀਕੇ ਉਹਦੇ ਵਿੱਚ ਜਿਹੜਾ ਮੇਨ ਸ਼ੂਟਰ ਸੀ ਉਹ ਇਸੇ ਪਿੰਡ ਦਾ ਹੀ ਸੀਗਾ ਜੀ ਜਿਹੜਾ ਉੱਥੇ ਜ਼ਖਮੀ ਵੀ ਹੋਇਆ ਉਹਦੇ ਵਿੱਚ ਵੀ ਇਹ ਨਾਮਜ਼ਦ ਹੈ ਕਿ ਇੰਨੇ ਹੀ ਮੁੰਡੇ ਭੇਜ ਕੇ ਉਹ ਕਤਲ ਕਰਵਾਇਆ ਸੀਗਾ ਜੀ ਇੱਕ ਹੋਰ ਇੱਥੇ ਜੋ ਪਾਇਸ ਵਿੱਚ ਚੈੱਕ ਕੀਤਾ ਇਹਦਾ ਪੁਰਾਣਾ ਕੇਸ ਜਲੰਧਰ ਵੀ ਇੱਥੇ ਇੱਕ ਦਰਜ ਹੈ ਜੀ ਇੱਕ 9 एमएम ਦਾ ਬਲੌਕ ਪਿਸਟਲ ਮੌਕੇ ਤੇ ਮਿਲਿਆ ਤੇ ਇਹ ਇਹ ਹੈ ਜੀ ਸਰ ਇਹ ਕਿਹਦੇ ਲੋਕ ਸੰ ਹਾਂਜੀ ਕਿਹਦੇ ਲੋਕ ਸੀ ਇਹ ਇਹ ਜਿਹੜਾ ਗੈਂਗਸਟਰ ਹੈ ਜੀ ਇਹ ਪ੍ਰਭ ਦਾ ਸੁਵਾਲ ਬੁਲਿੰਦਰ ਡੋਨੀ ਔਰ ਇਹ ਇਸ ਗੈਂਗ ਨਾਲ ਇਸਬੰਧ ਰੱਖਦੇ ਜੀ ਮਨ ਕਨਸ਼ਾਮਪੁਰਾ ਜਿਹੜਾ ਕਿ ਉਹ ਵੀ ਬਾਹਰ ਬੈਠਾ ਆ ਉਹਦਾ ਕੋਈ ਗੈਂਗ ਹੈ ਔਰ ਇੱਕ ਅਮਰ ਹੈ ਖੱਬੇ ਰਾਜਪੂਤਾ ਦਾ ਇਹ ਜੋ ਚਾਰ ਬੰਦੇ ਬਾਹਰ ਬੈਠੇ ਗੈਂਗ ਨੂੰ ਚਲਾ ਰਹੇ ਆ ਇਨਾਂ ਦਾ ਇਹ ਸਰਗਰਮ ਮੈਂਬਰ ਸੀ ਜੀ ਸਰ ਇਹ ਅੱਜ ਮੋਟਰਸਾਈਕਲ ਤੇ ਦੋ ਬੰਦੇ ਸੀ ਕਿ ਇਕੱਲੇ ਸੀ ਜੀ ਇਹ ਹੁਣ ਕਿਉਂਕਿ ਉਹ ਤਾਂ ਹਨੇਰਾ ਵੀ ਸੀਗਾ ਜੀ ਇਹ ਸਾਰਾ ਕਿਉਂ ਇੱਕਦਮ ਹੀ ਇਹ ਸਾਰਾ ਕੁਝ ਇਸ਼ੂ ਹੋਇਆ ਤੇ ਉਹ ਪੁਲਿਸ ਨੇ ਉੱਥੇ ਕਾਫੀ ਸਰਚ ਵੀ ਕੀਤੀ ਆ ਤੇ ਹੋਰ ਹੁਣ ਅਸੀਂ ਕਲੀਅਰ ਕਰ ਲਾਂਗੇ ਸਾਰਾ ਪੀ ਪੁਲਿਸ ਜ਼ਖਮੀ ਹਾਂ ਇੱਕ ਪੁਲਿਸ ਸਾਡਾ ਇੱਕ ਪੁਲਿਸ ਮੁਲਾਜ਼ਮ ਸਾਡਾ ਜ਼ਖਮੀ ਹੋਇਆ ਉਹ ਕਿੰਨਾ ਕਿੰ ਜਗਾ ਜੀ ਉਹ ਠੀਕ ਹੈ ਜੀ ਉਹਨੂੰ ਰੈਫਰ ਕਰ ਰਿਹਾ ਐ ਵੈਸੇ ਆਊਟ ਆਫ ਡੇਂਜਰ ਆ ਪਰ ਫਿਰ ਵੀ ਉਹਨੂੰ ਰੈਫਰ ਕਰ ਰਿਹਾ ਉਹ ਇਲਾਜ ਦੇਖੋ ਮੈਂ ਇਹਦੇ ਚ ਪੁਲਿਸ ਮੈਂ ਪਹਿਲਾਂ ਹੀ ਦੱਸਿਆ ਜੀ ਪੁਲਿਸ ਵਚਨਬੱਧ ਦਾ ਅਸੀਂ ਆਪਣੇ ਪੰਜਾਬ ਦੀ ਆਪਣੇ ਪੰਜਾਬ ਦੀ ਲੋਕਾਂ ਦੀ ਰੱਖਿਆ ਕਰਨ ਲਈ ਹਮੇਸ਼ਾ ਹੀ ਅਸੀਂ ਡਿਊਟੀ ਦੇ ਪਾਬੰਦ ਆ ਔਰ ਅਸੀਂ ਕਰਾਂਗੇ ਵੀ ਔਰ ਅਸੀਂ ਜਿੰਨੇ ਵੀ ਕੋਈ ਸ਼ਰਾਤੀ ਅਨਸਰ ਆ ਕੋਈ ਵੀ ਗੈਂਗਸਟਰ ਆ ਅਸੀਂ ਕਾਨੂੰਨ ਮੁਤਾਬਕ ਉਹਨਾਂ ਦੇ ਖਿਲਾਫ ਜੋ ਵੀ ਕਾਰਵਾਈ ਬੰਦੀ ਜ਼ਰੂਰ ਕਰਾਂਗੇ ਭਾਈ ਸਾਹਿਬ ਹੁਣ ਸਾਰਾ ਰਾਤ ਦਾ ਮਸਲਾ ਹੈਗਾ ਜੀ ਸਾਰਾ ਪਿੱਲੋ ਤਾਂ ਇਹੀ ਸੇਈ ਵੀ ਸਾਡੇ ਪੁਲਿਸ ਪਾਰਟੀ ਸੁਰੱਖਿਅਤ ਰਵੇ ਫਿਰ ਇਮੀਡੀਏਟਲੀ ਜਿਹੜਾ ਜ਼ਖਮੀ ਹੋਇਆ ਸੀ ਉਹਨੂੰ ਅਸੀਂ ਇਲਾਜ ਲਈ ਉੱਥੇ ਸ਼ਿਫਟ ਕਰਾਂਗੇ ਸਰ ਜਿਹੜਾ ਜ਼ਖਮੀ ਹੋਇਆ ਉਹ ਕੌਣ ਆ ਔਰ ਮੈਂ ਦੱਸਿਆ ਜੀ ਉਹਦਾ ਰঞ্জੀਤ ਸਿੰਘ ਨਾਮ ਦੱਸਿਆ ਨਹੀਂ ਨਹੀਂ ਜਿਹੜਾ ਨਹੀਂ ਮੈਂ ਅਸੀਂ ਨਹੀਂ ਨਹੀਂ ਅਸੀ ਨਾ ਨਹੀਂ ਦੱਸਾਂ ਸਰ ਜਿਹੜੇ ਜਿਹੜੇ ਗ੍ਰਨੇਡ ਹਮਲੇ ਹੋਏ ਆ ਜੀ ਹੁਣ ਤੱਕ ਨੇ ਇਨਵੈਸਟੀਗੇਸ਼ਨ ਚ ਕੋਈ ਗ੍ਰਨੇਡ ਜਿਹੜੇ ਸੀ